ਨਦੀਆਂ ਦੀ ਧਰਤ ਹੈ ਜੱਗ ਉੱਤੇ, ਜਿਹੜੀ ਮੌਤ ਦੀ ਹਿੱਕ ਤੇ ਵਸਦੀ ਏ।
ਆਈਆਂ ਨਦੀਆਂ ਦੀ ਧਰਤ ਹੈ ਜੱਗ ਉੱਤੇ, ਜਿਹੜੀ ਮੌਤ ਦੀ ਹਿੱਕ ਹੁੰਦੀ ਏ।
ਇੱਕੋ ਮਾਂ ਪੰਜਾਬਣ ਜੋ ਅਣਖ ਬਦਲੇ ਆਪਣੇ ਪੁੱਤ ਮਰਵਾ ਕੇ ਹੱਸਦੀ ਏ।
ਇੱਕੋ ਮਾਂ ਪੰਜਾਬਣ ਜੋ ਬਦਲੇ ਆਪਣੇ ਪੁੱਤ ਮਰਵਾ ਕੇ ਹੱਸਦੀ ਏ।
ਅਣਖੀ ਸੂਰਮੇ ਦਿਲ ਦਰਿਆ ਹੁੰਦੇ, ਲੱਥੀ ਚੜ੍ਹੀ ਦੀ ਨਹੀਂ ਪਰਵਾਹ ਕਰਦੇ।
ਅਣਖੀ ਸੂਰਮੇ ਦਿਲ ਦਰਿਆ ਹੁੰਦੇ, ਲੱਥੀ ਚੜ੍ਹੀ ਦੀ ਨਹੀਂ ਪਰਵਾਹ ਕਰਦੇ, ਘਰ ਘਾਟ ਨੂੰ ਛੱਡ ਫਕੀਰ ਹੁੰਦੇ ਤੇ ਕਿਸੇ ਦੇ ਨਾਲ ਸਲਾਹ ਕਰਦੇ, ਪਿੱਛੋਂ ਦੇਸ਼ ਸੇਵਾ ਵਿੱਚ ਪੈਰ ਪਾਉਂਦੇ, ਪਹਿਲਾਂ ਆਪਣਾ ਆਪ ਤਬਾਹ ਕਰਦੇ।
ਘਰ ਘਾਟ ਨੂੰ ਛੱਡ ਫਕੀਰ ਹੁੰਦੇ ਤੇ ਨਹੀਂ ਕਿਸੇ ਦੇ ਨਾਲ ਸਲਾਹ ਕਰਦੇ। ਪਿੱਛੋਂ ਦੇਸ਼ ਸੇਵਾ ਵਿੱਚ ਪੈਰ ਪਾਉਂਦੇ, ਪਹਿਲਾਂ ਆਪਣਾ ਆਪ ਤਬਾਹ ਕਰਦੇ। ਲਾੜੀ ਮੌਤ ਦਾ ਜਿਨ੍ਹਾਂ ਨੂੰ ਇਸ਼ਕ ਲੱਗਾ, ਚੜ੍ਹਦੇ ਸੂਲੀਆਂ ਤੇ ਵਾਹ ਵਾਹ ਕਰਦੇ।
ਲਾੜੀ ਮੌਤ ਦਾ ਜਿਨ੍ਹਾਂ ਨੂੰ ਇਸ਼ਕ ਲੱਗਾ, ਚੜ੍ਹਦੇ ਸੂਲੀਆਂ ਤੇ ਵਾਹ ਵਾਹ ਕਰਦੇ।
ਇਹ ਉਹਨਾਂ ਬਹਾਦਰ ਯੋਧਿਆਂ ਦੀ ਗਾਥਾ ਹੈ।
ਇਹ ਉਹਨਾਂ ਬਹਾਦਰ ਯੋਧਿਆਂ ਦੀ ਗਾਥਾ ਹੈ।
ਹੱਕ ਲੈਣੇ ਜੇ ਸਾਧ ਸੰਗਤ ਅੱਤਵਾਦ ਹੈ ਤੇ ਬਾਬਾ ਜੀ ਕਹਿੰਦੇ ਅਸੀਂ ਹੈਗੇ ਆ।
ਹੱਕ ਲੈਣੇ ਜੇ ਸਾਧ ਸੰਗਤ ਅੱਤਵਾਦ ਹੈ ਤੇ ਬਾਬਾ ਜੀ ਕਹਿੰਦੇ ਅਸੀਂ ਹੈਗੇ ਆ।
ਇਹ ਮਹਾਂਪੁਰਖਾਂ ਨੇ ਕਹਿਣਾ, ਆਪਣੇ ਗੁਰੂ ਦੀ ਬੇਅਦਬੀ ਦਾ ਬਦਲਾ ਲੈਣਾ।
ਮਹਾਂਪੁਰਖਾਂ ਨੇ ਕਹਿਣਾ, ਆਪਣੇ ਗੁਰੂ ਦੀ ਬੇਅਦਬੀ ਦਾ ਬਦਲਾ ਲੈਣਾ।
ਸਰਕਾਰ ਨੇ ਸਾਡੇ ਉੱਤੇ ਬੜੇ ਦੂਸ਼ਣ ਲਾਏ, ਬੜੇ ਐਲੀਗੇਸ਼ਨ ਲਾਏ, ਬੜੀਆਂ ਗੱਲਾਂ ਕਹੀਆਂ, ਤੇ ਪਰ ਮਹਾਂਪੁਰਖਾਂ ਨੇ ਬੇਖੌਫ ਹੋ ਕੇ ਹਰ ਗੱਲ ਦਾ ਜਵਾਬ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਨੇ ਦੇਣਾ।
ਸਰਕਾਰ ਨੇ ਸਾਡੇ ਉੱਤੇ ਬੜੇ ਦੂਸ਼ਣ ਲਾਏ, ਬੜੇ ਐਲੀਗੇਸ਼ਨ ਲਾਏ, ਬੜੀਆਂ ਗੱਲਾਂ ਕਹੀਆਂ, ਤੇ ਪਰ ਮਹਾਂਪੁਰਖਾਂ ਨੇ ਬੇਖੌਫ ਹੋ ਕੇ ਹਰ ਗੱਲ ਦਾ ਜਵਾਬ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਨੇ ਦੇਣਾ।
ਪਰ ਗੱਦਾਰ ਲੋਕਾਂ ਨੂੰ ਉਹਨਾਂ ਦੀ ਚੜ੍ਹਤ ਪਚੀ ਨਾ।
ਪਰ ਗੱਦਾਰ ਲੋਕਾਂ ਨੂੰ ਉਹਨਾਂ ਦੀ ਚੜ੍ਹਤ ਪਚੀ ਨਾ।
ਇੱਕ ਉਰਦੂ ਦਾ ਸ਼ਾਇਰ ਕਹਿੰਦਾ ਹੈ, ਕਹਿੰਦਾ ਦਿਲ ਕੇ ਫਫੋਲੇ ਜਲ ਉਠੇ ਸੀਨੇ ਕੇ ਦਾਗ ਸੇ, ਇਸ ਘਰ ਕੋ ਆਗ ਲੱਗ ਗਈ ਘਰ ਕੇ ਹੀ ਚਿਰਾਗ ਸੇ।
ਉਰਦੂ ਦਾ ਸ਼ਾਇਰ ਕਹਿੰਦਾ ਕਹਿੰਦਾ ਦਿਲ ਕੇ ਫਫੋਲੇ ਜਲ ਉੱਠੇ ਸੀਨੇ ਕੇ ਦਾਗ ਸੇ, ਇਸ ਘਰ ਕੋ ਆਗ ਲੱਗ ਗਈ ਘਰ ਕੇ ਹੀ ਚਿਰਾਗ ਸੇ।
ਸਾਨੂੰ ਕਿਸੇ ਤੇ ਕਾਹਦਾ ਰੋਸ, ਜਦੋਂ ਸਾਨੂੰ ਮਾਰਿਆ ਸਾਡੇ ਆਪਣਿਆਂ ਨੇ ਮਾਰਿਆ।
ਸਾਨੂੰ ਕਿਸੇ ਤੇ ਕਾਹਦਾ ਰੋਸ, ਜਦੋਂ ਸਾਨੂੰ ਮਾਰਿਆ ਸਾਡੇ ਆਪਣਿਆਂ ਨੇ ਮਾਰਿਆ।
ਰੋਇਆ ਰੁੱਖ ਕੁਹਾੜੇ ਵਿੱਚ ਵੇਖ ਦਸਤਾ, ਟੱਪ ਜੜ੍ਹਾਂ ਨੂੰ ਲਾਇਆ ਤਾਂ ਆਪਣੇ ਨੇ।
ਰੋਇਆ ਰੁੱਖ ਕੁਹਾੜੇ ਵਿੱਚ ਵੇਖ ਦਸਤਾ, ਟੱਪ ਜੜ੍ਹਾਂ ਨੂੰ ਲਾਇਆ ਤਾਂ ਆਪਣੇ ਨੇ।
ਬੁਲਬੁਲ ਰੋ ਪਈ ਮਾਲੀ ਹੱਥ ਵੇਖ ਸੂਈ, ਸ਼ੇਖ ਫੁੱਲਾਂ ਵਿੱਚ ਪਾਇਆ ਤਾਂ ਆਪਣੇ ਨੇ।
ਬੁਲਬੁਲ ਰੋ ਪਈ ਮਾਲੀ ਹੱਥ ਵੇਖ ਸੂਈ, ਸ਼ੇਖ ਫੁੱਲਾਂ ਵਿੱਚ ਪਾਇਆ ਤਾਂ ਆਪਣੇ ਨੇ।
ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ।
ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ।
ਗੁਰੂ ਗੋਬਿੰਦ ਸਿੰਘ ਦੇ ਜਿਗਰ ਦੇ ਟੋਟਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਤਾਂ ਆਪਣੇ ਨੇ।
ਗੁਰੂ ਗੋਬਿੰਦ ਸਿੰਘ ਦੇ ਜਿਗਰ ਦੇ ਟੋਟਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਤਾਂ ਆਪਣੇ ਨੇ।
ਸਾਡੇ ਆਪਣੇ ਹੀ ਆਪਣੇ ਉੱਤੇ ਸਾਧ ਸੰਗਤ ਤੇ ਕੁਝ ਕਰਿਆ ਕਰਦੇ ਸਨ।
ਸਾਡੇ ਆਪਣੇ ਆਪਣੇ ਉੱਤੇ ਸਾਧ ਸੰਗਤ ਕਰਦੇ ਸਨ।
ਤੋ ਆਓ ਜੇ ਖਾਲਿਸਤਾਨ ਦੀ ਗੱਲ, ਜਿਹੜੇ ਨਿਸ਼ਾਨ ਝੁਲਦੇ ਨੇ ਖਾਲਿਸਤਾਨ ਦੇ, ਖਾਲਿਸਤਾਨ ਦੇ ਕਰਕੇ ਭਾਈ ਹਰਦੀਪ ਸਿੰਘ ਨਿੱਝਰ ਜਿੰਦ ਵਾਰ ਗਏ, ਅਵਤਾਰ ਸਿੰਘ ਜੀ ਖੰਡਾ ਕੁਰਬਾਨੀ ਕਰ ਗਏ, ਪਰਮਜੀਤ ਸਿੰਘ ਜੀ ਪੰਜ ਵੜ ਕੁਰਬਾਨੀ ਕਰ ਗਏ।
ਆਓ ਜੇ ਖਾਲਿਸਤਾਨ ਦੀ ਗੱਲ, ਜਿਹੜੇ ਹੁੰਦੇ ਨੇ ਖਾਲਿਸਤਾਨ ਦੇ, ਖਾਲਿਸਤਾਨ ਦੇ ਕਰਕੇ ਭਾਈ ਨਿੱਝਰ ਵਾਰ ਗਏ, ਅਵਤਾਰ ਖੰਡਾ ਕੁਰਬਾਨੀ ਕਰਕੇ, ਪਰਮਜੀਤ ਸਿੰਘ ਪੰਜ ਵੜ ਕੁਰਬਾਨੀ ਕਰਕੇ।
ਇਦਾਂ ਦੇ ਇੱਕ ਨਹੀਂ, ਅਨੇਕਾਂ ਸ਼ਹੀਦਾਂ ਦੀਆਂ ਤਸਵੀਰਾਂ ਇੱਥੇ ਲੱਗੀਆਂ ਨੇ।
ਇੱਕ ਨਹੀਂ, ਅਨੇਕਾਂ ਸ਼ਹੀਦਾਂ ਲੱਗੀਆਂ ਨੇ।
ਜੇ ਖਾਲਿਸਤਾਨ ਦੀ ਗੱਲ ਕਰੀਏ ਫਿਰ ਕਲਗੀ ਵਾਲੇ ਮਹਾਰਾਜ ਦੇ ਯੋਧੇ, ਪੱਕੇ ਖਾਲਿਸਤਾਨੀ, ਪਹਿਲੇ ਖਾਲਿਸਤਾਨ ਦੀ ਗੱਲ ਹੀ ਗੁਰੂ ਨਾਨਕ ਮਹਾਰਾਜ ਨੇ ਕੀਤੀ ਹੈ, ਬਾਕੀ ਗੁਰੂਆਂ ਨੇ ਕੀਤੀ ਹੈ, ਗੁਰੂ ਕਲਗੀਆਂ ਵਾਲੇ ਮਹਾਰਾਜ ਨੇ ਕੀਤੀ ਹੈ, ਬਾਕੀ ਸਿੰਘਾਂ ਨੇ ਕੀਤੀ ਹੈ, ਗਦਰੀ ਬਾਬਿਆਂ ਨੇ ਕੀਤੀ ਹੈ, ਦੇਸ਼ ਭਗਤਾਂ ਨੇ ਕੀਤੀ ਹੈ।
ਜੇ ਖਾਲਿਸਤਾਨ ਦੀ ਗੱਲ ਕਰੀਏ, ਕਲਗੀ ਵਾਲੇ ਮਹਾਰਾਜ ਦੇ ਯੋਧੇ, ਪੱਕੇ ਖਾਲਿਸਤਾਨੀ, ਪਹਿਲੇ ਖਾਲਿਸਤਾਨ ਦੀ ਗੱਲ ਹੀ ਗੁਰੂ ਨਾਨਕ ਮਹਾਰਾਜ ਨੇ ਕੀਤੀ ਹੈ, ਬਾਕੀ ਗੁਰੂਆਂ ਨੇ ਕੀਤੀ ਹੈ, ਗੁਰੂ ਕਲਗੀਆਂ ਵਾਲੇ ਮਹਾਰਾਜ ਨੇ ਕੀਤੀ ਹੈ, ਬਾਕੀ ਸਿੰਘਾਂ ਨੇ ਕੀਤੀ ਹੈ, ਗਦਰੀ ਬਾਬਿਆਂ ਨੇ ਕੀਤੀ ਹੈ, ਦੇਸ਼ ਭਗਤਾਂ ਨੇ ਕੀਤੀ ਹੈ।
ਤੇ ਸਾਧ ਸੰਗਤ ਜੀ ਕਰਤਾਰ ਸਿੰਘ ਸਰਾਭੇ ਵਰਗੇ, ਊਧਮ ਸਿੰਘ ਵਰਗੇ ਯੋਧੇ।
ਤੇ ਸਾਧ ਸੰਗਤ ਜੀ ਕਰਤਾਰ ਸਿੰਘ ਸਰਾਭੇ ਵਰਗੇ, ਊਧਮ ਸਿੰਘ ਵਰਗੇ ਯੋਧੇ।
ਬੜੀ ਸਾਡੀ ਪਿਆਰੀ ਕਵਿਤਾ ਵੀਰ ਅਮਰਜੀਤ ਸਿੰਘ ਸਭਰਾ ਦੀ ਲਿਖਤ ਹੈ।
ਬੜੀ ਸਾਡੀ ਪਿਆਰੀ ਕਵਿਤਾ ਵੀਰ ਅਮਰਜੀਤ ਸਿੰਘ ਸਭਰਾ ਦੀ ਲਿਖਦਾ ਹੈ।
ਕਵਿਤਾ ਦੇ ਬੋਲ ਨੇ, ਅਸੀਂ ਹਾਂ ਕਲਗੀਧਰ ਦੇ ਯੋਧੇ ਪੱਕੇ ਖਾਲਿਸਤਾਨੀ।
ਕਵਿਤਾ ਦੇ ਬੋਲ ਨੇ, ਅਸੀਂ ਹਾਂ ਕਲਗੀਧਰ ਦੇ ਯੋਧੇ ਪੱਕੇ ਖਾਲਿਸਤਾਨੀ।
ਖਾਲਸਤਾਨੀ ਰਸਮਾਂ ਰੀਤਾਂ, ਖਾਲਸਤਾਨੀ ਵਿਰਸਾ, ਸਾਰੇ ਖਾਲਸਾ ਖਾਲਸਤਾਨੀ, ਗੁਰੂ ਕਰ ਗਿਆ ਕਿਰਪਾ।
ਉਹ ਚਾਰ ਮੂਏ ਪਰ ਜੀਣ ਹਜ਼ਾਰਾਂ, ਕਿਆ ਪੁੱਤਰਾਂ ਦੇ ਦਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਓ ਖਾਲਸਤਾਨੀ ਰਸਮਾਂ ਰੀਤਾਂ, ਖਾਲਸਤਾਨੀ ਵਿਰਸਾ, ਸਾਰ ਖਾਲਸਾ ਖਾਲਸਤਾਨੀ, ਗੁਰੂ ਕਰ ਗਿਆ ਕਿਰਪਾ।
ਉਹ ਚਾਰ ਮੂਏ ਪਰ ਜੀਣ ਹਜ਼ਾਰਾਂ, ਕਿਆ ਪੁੱਤਰਾਂ ਦੇ ਦਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਓ ਸਿਰ ਤਰ ਤਲੀ ਗਲੀ ਮੇਰੀ ਆਓ, ਵਾਜ ਜਿਸ ਨੇ ਮਾਰੀ, ਸਭ ਤੋਂ ਵੱਡਾ ਖਾਲਸਤਾਨੀ ਗੁਰੂ ਨਾਨਕ ਨਿਰੰਕਾਰੀ।
ਉਹ ਸਿਰ ਦੀਜੇ ਪਰ ਕਾਣ ਨਾ ਕੀਜੈ, ਕਿਆ ਬਾਬੇ ਦੀ ਬਾਣੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਓ ਛੇਵੇਂ ਗੁਰ ਨੇ ਖਾਲਸਤਾਨੀ ਰੀਤਾਂ ਹੋ ਚਲਾਈਆਂ, ਸ਼ਸਤਰ ਅਤੇ ਸਿਆਸਤ ਸੈਨਾ ਤਿੰਨ ਚੀਜ਼ਾਂ ਅਪਣਾਈਆਂ।
ਉਹ ਗੱਲ ਨਵੀਂ ਨਹੀਂ ਸ਼ਸਤਰ ਰੱਖਣੇ ਬਈ, ਗੱਲ ਨਵੀਂ ਨਹੀਂ ਸ਼ਸਤਰ ਰੱਖਣੇ, ਸਾਡੀ ਰੀਤ ਪੁਰਾਣੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਓ ਮਰ ਕੇ ਜਿੰਨਾ ਜਿਉਣਾ ਸਿੱਖਿਆ ਬਈ, ਮਰ ਕੇ ਜਿੰਨਾ ਜਿਉਣਾ ਸਿੱਖਿਆ, ਉਹ ਕਦੇ ਨਹੀਂ ਮਰਦੇ। ਆਪਣੇ ਖੂਨ ਵਗਾ ਕੇ ਹਾਮੀ ਮਜਲੂਮਾਂ ਨੀ ਭਰਦੇ।
ਉਹ ਨੌ ਗੁਰਾਂ ਦੀ ਸਿੱਖਿਆ ਸਾਨੂੰ, ਹੱਸ ਕਰੀਏ ਕੁਰਬਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਓ ਖਾਲਸਤਾਨ ਦੀ ਨੀਂਹ ਪੱਕੀ ਦੋਵਾਂ ਕਰ ਵਿਖਾਈ, ਯੋਰਾਵਰ ਤੇ ਫਤਿਹ ਸਿੰਘ ਨੇ ਫਤਿਹ ਜ਼ੁਲਮ ਤੇ ਪਾਈ।
ਉਹ ਲੱਖਾਂ ਦੇ ਨਾਲ ਕੱਲੇ ਕੱਲੇ, ਲੱਖਾਂ ਦੇ ਨਾਲ ਕੱਲੇ ਕੱਲੇ ਲੜੀਏ ਵਿੱਚ ਮੈਦਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਓ ਪਰਬਤ ਜਾਏ ਹੌਸਲੇ ਸਾਡੇ ਬਈ, ਪਰਬਤ ਵਰਗੇ ਜਾਏ ਹੌਸਲੇ ਸਾਡੇ, ਮਰਨੋਂ ਨਾ ਘਬਰਾਈਏ। ਚੜ੍ਹੇ ਹੋਏ ਚਰਖੜੀ ਉੱਤੇ ਗੀਤ ਵਤਨ ਦੇ ਗਾਈਏ।
ਉਹ ਸਿਰ ਦੇ ਨਾਲ ਨਿਭਾਈਏ ਹੱਸ ਹੱਸ ਸਿੱਖੀ ਰੀਤ ਪੁਰਾਣੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਓ ਇਹ ਤਾਈਓ ਫਿਤਰਤ ਸਾਡੀ ਪੈਲ ਅਸੀਂ ਨੀ ਕਰਦੇ, ਜੇ ਕੋਈ ਆਵੇ ਜ਼ਾਲਮ ਵਾਅਦਾ ਕਰਦਾ ਫੇਰ ਅਸੀਂ ਨੀ ਯਰਦੇ।
ਉਹ ਕਰੀਏ ਖਾਨ ਵਜੀਦੇ ਵਾਂਗੂ ਉਸ ਦੀ ਖਤਮ ਨਿਸ਼ਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਓ ਸਰਸੇ ਵਾਲੇ ਕਰੀ ਸ਼ੈਤਾਨੀ ਸਮਝਿਆ ਸਾਨੂੰ ਸੁੱਤੇ, ਪਲ ਪਲ ਮੌਤ ਕੂਕਦੀ ਫਿਰਦੀ ਹੁਣ ਉਸ ਦੇ ਸਿਰ ਉੱਤੇ।
ਉਹ ਘੜੀ ਪਲਾਂ ਦੀ ਪਰੌਣੀ ਸਾਦਾ, ਘੜੀ ਪਲਾਂ ਦੀ ਪ੍ਰਾਹੁਣੀ ਸਾਦਾ, ਇਹ ਤੇਰੀ ਜ਼ਿੰਦਗਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਓ ਅਕੱਲਾ ਨੀ ਜਗਤਾਰ ਹੁਆਰਾ ਫਿਰੇ ਰਿਓ ਨਾ ਭੁੱਲੇ, ਇੱਕ ਸ਼ੇਰ ਹੈ ਬੱਲੀ ਭਾਵੇਂ ਓਏ ਫਿਰਨ ਹਜ਼ਾਰਾਂ ਖੁੱਲੇ।
ਉਹ ਅਮਰਜੀਤ ਸਿਆਂ ਤਿਆਰ ਖੜੇ ਨੇ ਵਾਰਨ ਲਈ ਜ਼ਿੰਦਗਾਨੀ। ਅਸੀਂ ਹਾਂ ਕਲਗੀਧਰ ਦੇ ਯੋਧੇ, ਪੱਕੇ ਖਾਲਸਤਾਨੀ।
ਅਸੀਂ ਕਲਗੀ ਧਰ ਦੇ ਯੋਧੇ, ਪੱਕੇ ਖਾਲਸਤਾਨੀ।